ਹਾਂਜੀ ਬੇਟਾ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਸਪ੍ਰੀਤ ਕੌਰ ਹੈ।
ਜਸਪ੍ਰੀਤ ਕੌਰ ਆ। ਜਸਪ੍ਰੀਤ, ਤੁਸੀਂ ਜਿਹੜਾ ਅੱਜ ਕਿੱਥੇ ਦਾਖਲਾ ਕਰਾਉਣ ਆਏ ਹੋ?
ਮੈਂ ਸਰ meritorious school 'ਚ।
meritorious ਸਕੂਲ ਬਠਿੰਡਾ ਦੇ ਵਿੱਚ ਜਿਹੜਾ ਦਾਖਲਾ ਕਰਾਉਣ ਆਏ ਹੋ। ਜਿਹੜਾ ਤੁਸੀਂ ਪਿੱਛੇ ਟੈਸਟ ਹੋਇਆ ਸੀ meritorious ਸਕੂਲਾਂ ਦਾ ਤੇ ਐਮੀਨੈਂਸ ਸਕੂਲਾਂ ਦਾ, ਉਹਦੇ ਵਿੱਚੋਂ ਜਿਹੜੇ ਤੁਹਾਡੇ ਕਿੰਨੇ ਨੰਬਰ ਆਏ ਨੇਗੇ?
ਹਾਂਜੀ। ਮੇਰੇ ਸਰ 143 ਨੰਬਰ ਹੀ 150 ਵਿੱਚੋਂ।
143 ਨੰਬਰ 150 ਦੇ ਵਿੱਚੋਂ ਆਏ ਨੇਗੇ।
ਹਾਂਜੀ।
ਤੇ ਮੈਰਿਟ ਦੇ ਵਿੱਚ ਜਿਹੜਾ ਤੁਹਾਡਾ ਕਿੰਨਵਾਂ ਨੰਬਰ ਬਣਦਾ ਗਾ?
ਮੈਰਿਟ ਦੇ ਵਿੱਚ ਸਰ ਮੇਰਾ ਪਹਿਲਾ ਨੰਬਰ ਬਣਦਾ ਹੈ ਫੀਮੇਲ ਲਿਸਟ 'ਚ।
ਫੀਮੇਲ ਲਿਸਟ ਦੇ ਵਿੱਚ ਪਹਿਲਾ ਨੰਬਰ ਬਣਦਾ, ਯਾਨੀ ਕਿ ਫਸਟ ਰੈਂਕ ਆ ਜਿਹੜਾ ਤੁਹਾਡਾ, ਜਿਹੜਾ ਮੈਰਿਟ ਦੇ ਵਿੱਚ ਪਹਿਲਾ ਬਣਦਾਗਾ ਸਥਾਨ, ਤੇ ਪੂਰੇ ਪੰਜਾਬ ਦੇ ਵਿੱਚ ਬਣਦਾ ਇਹ?
ਹਾਂਜੀ।
ਤਾਂ ਪੂਰੇ ਪੰਜਾਬ ਦੇ ਵਿੱਚੋਂ ਜਿਹੜਾ ਜਸਪ੍ਰੀਤ ਨੇ ਟੌਪ ਕੀਤਾਗਾ, ਬਹੁਤ ਮਾਣ ਵਾਲੀ ਗੱਲ ਹੈਗੀ ਤੇ ਬਹੁਤ ਜ਼ਿਆਦਾ ਬੱਚਾ ਮਿਹਨਤੀ ਆ। ਇਹ meritorious ਸਕੂਲ ਬਠਿੰਡਾ ਦੇ ਵਿੱਚ ਦਾਖਲਾ ਲੈਣ ਜਿਹੜਾ ਪਹੁੰਚਿਆਗਾ। ਤੇ ਜਸਪ੍ਰੀਤ, ਤੁਹਾਡਾ ਜਿਹੜਾ ਦਾਖਲਾ ਹੋ ਚੁੱਕਿਆਗਾ?
ਹਾਂਜੀ।
ਦਾਖਲਾ ਹੋ ਚੁੱਕਿਆ, ਖੁਸ਼ ਹੋ ਹੁਣ?
ਹਾਂਜੀ।
ਠੀਕ ਆ। ਤੇ ਅੱਗੇ ਕੀ ਕਰਨਾ ਚਾਹੁੰਦੇ ਜ਼ਿੰਦਗੀ ਦੇ ਵਿੱਚ?
ਅੱਗੇ ਸਰ ਮੈਂ ਐਨਡੀਏ ਦਾ ਟੈਸਟ ਦੇਣਾ ਹੀ, ਆਰਮੀ ਅਫਸਰ ਬਣਨਾ।
ਐਨਡੀਏ ਦਾ ਟੈਸਟ ਦੇਣਾਗਾ, ਆਰਮੀ ਅਫਸਰ ਬਣਨਾਗਾ। ਤੇ ਜਿਹੜਾ ਇਹ ਤੁਸੀਂ ਕਿਹਨੂੰ ਸਿਹਰਾ ਦਿੰਦੇ ਹੋ ਵੀ ਤੁਹਾਡਾ ਜਿਹੜਾ ਇੱਕ ਨੰਬਰ ਆਇਆ ਮੈਰਿਟ ਦੇ ਵਿੱਚ ਜਿਹੜਾ?
ਇਹ ਸਰ ਸਾਰਾ ਜੋ ਕ੍ਰੈਡਿਟ ਹੈ ਸਾਡੇ ਟੀਚਰਸ ਨੂੰ ਹੀ, ਜਿਨ੍ਹਾਂ ਨੇ ਤਿਆਰੀ ਕਰਾਈ ਹੈ ਸਾਨੂੰ।
ਜਿਨ੍ਹਾਂ ਨੇ ਤਿਆਰੀ ਕਰਵਾਈ ਕਿ ਤੁਹਾਡਾ ਸਕੂਲ ਸਟਾਫ ਕਿਹੜੇ, ਕਿੱਥੇ, ਕਿਹੜੇ ਸਕੂਲ ਚ ਪੜ੍ਹ ਕੇ ਆਏ ਤੁਸੀਂ?
ਮੈਂ ਸਰ ਸਰਕਾਰੀ ਹਾਈ ਸਕੂਲ ਨਈਆਂ ਵਾਲਾ ਹੀ।
ਸਰਕਾਰੀ ਹਾਈ ਸਕੂਲ ਨਈਆਂ ਵਾਲਾ, ਉੱਥੋਂ ਪੜ੍ਹ ਕੇ ਆਏ ਹੋ।
ਹਾਂਜੀ।
ਤਾਂ ਬੈਸਟ ਆਫ ਲੱਕ ਆ ਬੇਟਾ ਤੁਹਾਨੂੰ। ਖੁਸ਼ ਹੋਗੇ, meritorious ਸਕੂਲ ਵਿੱਚ ਦਾਖਲਾ ਮਿਲਿਆ?
ਹਾਂਜੀ।
ਤਾਂ ਪੂਰੀ ਮਿਹਨਤ ਕਰਨੀ ਹੈ ਹੁਣ ਤੁਸੀਂ, meritorious ਦੇ ਵੀ ਟੌਪਰ ਬਣਨਾਗਾ ਅੱਗੇ ਪੂਰੇ ਪੰਜਾਬ ਦੇ ਵਿੱਚੋਂ। ਤਾਂ ਜਿਹੜਾ ਮਿਹਨਤ ਨਾਲ ਤੁਸੀਂ ਜਿਹੜੀ ਅੱਗੇ ਉਹ ਕਰਨਾਗਾ, ਠੀਕ ਹੈ। ਤੇ ਬਹੁਤ ਬਹੁਤ ਤੁਹਾਨੂੰ ਸ਼ੁਭ ਇੱਛਾਵਾਂ ਜਿਹੜੀਆਂ, ਪੂਰੇ ਪੰਜਾਬ ਵਿੱਚੋਂ ਤੁਸੀਂ ਟੌਪ ਕੀਤਾ, meritorious ਸਕੂਲ ਬਠਿੰਡਾ ਵਿੱਚ ਤੁਹਾਡਾ ਦਾਖਲਾ ਹੋਇਆਗਾ। ਤੇ ਤੁਹਾਡੇ ਮਾਤਾ ਪਿਤਾ ਨੂੰ ਬਹੁਤ ਬਹੁਤ ਮੁਬਾਰਕਾਂ, ਤੁਹਾਡੇ ਟੀਚਰਾਂ ਨੂੰ ਬਹੁਤ ਬਹੁਤ ਮੁਬਾਰਕਾਂ। ਸ਼ੁਕਰੀਆ ਜੀ ਤੁਹਾਡਾ ਬਹੁਤ ਬਹੁਤ ਬੇਟਾ।